ਸਤਿ ਸ਼੍ਰੀ ਅਕਾਲ ਜੀ, ManRajSidhu vlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਆ ਤੇ ਅੱਜ ਵਾਲੇ ਵਲੌਗ ਦੀ ਆਪਣੀ ਸ਼ੁਰੂਆਤ ਹੋ ਰਹੀ ਆ ਕਮੈਂਟਸ ਤੇ ਰਿਪਲਾਈ ਤੋਂ। ਆਪਾਂ ਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਜਿਹੜੇ ਪੇਂਟਿੰਗ ਦੇ design ਹੋ ਉਹ ਕਿਸ ਤਰ੍ਹਾਂ ਛਾਪਦੇ ਹੋ, ਤੇ ਅੱਜ ਬਹੁਤ ਟਾਈਮ ਹੋ ਗਿਆ ਉਸ ਕਮੈਂਟਸ ਨੂੰ ਆਏ ਨੂੰ, ਪਰ ਸੌਰੀ ਮੇਰਾ ਟਾਈਮ ਨਹੀਂ ਲੱਗਿਆ, ਮੈਂ ਕਾਫੀ ਬਿਜ਼ੀ ਚੱਲ ਰਹੀ ਸੀਗੀ। ਇਸ ਕਰਕੇ ਅੱਜ ਮੈਂ ਤੁਹਾਡੇ ਕਮੈਂਟਸ ਦਾ ਰਿਪਲਾਈ ਦੇ ਰਹੀ ਹਾਂ ਜੀ। ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਫਿਰ ਜ਼ਰੂਰ ਦੱਸਿਓ ਜੀ ਇਹਨਾਂ ਤੁਹਾਡੀ ਹੈਲਪ ਹੋਈ ਆ ਜਾਂ ਨਹੀਂ ਹੋਈਗੀ। ਫਿਰ ਆਪਾਂ ਅੱਗੇ ਹੋਰ ਪ੍ਰੋਸੈਸ ਅੱਗੇ ਜਾਰੀ ਕਰਾਂਗੇ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਕੋਈ ਵੀ design ਛਾਪਣਾ ਹੁੰਦਾ ਤੇ ਆਪਾਂ ਨੂੰ ਇਸ ਤਰ੍ਹਾਂ ਬਟਰ ਪੇਪਰ ਚਾਹੀਦਾ ਹੁੰਦਾ। ਇਹ ਵਾਲਾ ਹੈਗਾ ਜੀ ਬਟਰ ਪੇਪਰ ਤੇ ਇਹ ਕਾਫੀ ਵੱਡਾ ਆ। ਇਸ ਤੇ ਮੈਂ ਕਾਫੀ design ਜਿਹੜੇ ਆ ਛਾਪ ਰੱਖੇ ਆ। ਹਾਲਾਂਕਿ ਇਹ design ਜਿਹੜੇ ਆ ਘੱਟੋ ਘੱਟ ਬਾਈ ਤੇਈ ਸਾਲ ਪੁਰਾਣੇ ਆ। ਪਹਿਲਾਂ ਜਦੋਂ ਮੈਂ ਕਢਾਈ ਸਿੱਖੀ ਸੀਗੀ ਕਢਾਈ ਸਿੱਖੀ ਸੀ ਉਦੋਂ ਮੈਂ ਇਹ design ਤਿਆਰ ਕੀਤੇ ਸੀਗੇ, ਪੇਂਟਿੰਗ ਵਾਸਤੇ ਨਹੀਂ ਤਿਆਰ ਕੀਤੇ ਸੀਗੇ। ਪਰ ਇਹ ਜਿਹੜੇ design ਹੈ ਜ਼ਿਆਦਾਤਰ ਹੈਗੇ ਆ ਜਿਹੜੇ ਸਰਾਣਿਆਂ ਤੇ ਜਾਂ ਬੈੱਡ ਸ਼ੀਟਸ ਤੇ ਬਣਾਉਣ ਵਾਲੇ ਹੁੰਦੇ ਉਹ ਵਾਲੇ ਆ, ਤੇ ਥੋੜ੍ਹੇ ਜਿਹੇ ਵੱਡੇ design ਆ, ਕਿਉਂਕਿ ਜਿਹੜੇ ਸੂਟਾਂ ਵਗੈਰਾ ਵਾਲੇ design ਹੁੰਦੇ ਉਹ ਥੋੜ੍ਹੇ ਬਰੀਕ design ਹੁੰਦੇ ਆ ਨਾ, ਇਸ ਕਰਕੇ ਇਹ ਪੇਂਟਿੰਗ ਦੇ ਵੀ ਕੰਮ ਦੇ ਦਿੰਦੇ ਆ। ਇਹ ਬਟਰ ਪੇਪਰ ਹੈ। ਬਟਰ ਪੇਪਰ ਤੇ ਆਪਾਂ ਇਸ ਤਰ੍ਹਾਂ ਕੋਈ ਵੀ design ਜਿਹੜਾ ਆ ਦੇਖ ਕੇ ਛਾਪ ਲੈਣਾ ਆ। ਉਸ ਤੋਂ ਬਾਅਦ ਛਾਪਣ ਤੋਂ ਬਾਅਦ ਜਿਵੇਂ ਆਪਾਂ ਪੈਨ ਨਾਲ ਛਾਪ ਲਿਆ ਜਾਂ ਪੈਨਸਿਲ ਨਾਲ ਛਾਪ ਲਿਆ, ਸਕੈਚ ਨਾਲ ਛਾਪ ਸਕਦੇ ਆ ਨਾ, ਉਹ ਛਾਪ ਲਿਆ। ਤੇ ਉਸ ਤੋਂ ਬਾਅਦ ਜੀ ਜਿਸ ਤਰ੍ਹਾਂ ਆਹ design ਛਾਪਿਆ ਹੋਇਆ ਆ, ਉਸ ਤੋਂ ਬਾਅਦ ਜਿੱਦਾਂ ਆਪਾਂ ਸੇਮ design ਇੱਕ ਸੂਟ ਤੇ ਹੀ ਬਣਾਉਂਦੇ ਆ ਦੋ ਤਿੰਨ ਵਾਰੀ, ਤਾਂ ਫਿਰ ਆਪਾਂ ਨੂੰ ਇਹ ਬਟਰ ਪੇਪਰ ਤੇ design ਬਣਾਉਣਾ ਪੈਂਦਾ ਆ। ਇਸ ਤਰ੍ਹਾਂ ਮੈਂ ਬਣਾ ਲਿਆ। ਉਸ ਤੋਂ ਬਾਅਦ ਆਪਾਂ ਸੂਈ ਲੈ ਕੇ ਤੇ ਇਸ ਦੇ ਵਿੱਚ ਹੋਲ ਕਰ ਲੈਣੇ ਆ, ਛੋਟੇ ਛੋਟੀਆਂ ਮੋਰੀਆਂ ਕਰ ਲੈਣੀਆਂ ਆ, ਜਿਸ ਨਾਲ ਕਿ ਇਹ design ਜਿਹੜਾ ਆਪਾਂ ਕਿਸੇ ਵੀ ਕੱਪੜੇ ਤੇ ਛਾਪ ਸਕਦੇ ਆ। ਤੇ ਇਹ ਮੈਂ ਇਦਾਂ ਕੀਤਾ ਹੋਇਆ design ਤਿਆਰ, ਇਹ ਵੱਡਾ ਸਾਰਾ ਫੁੱਲ ਹੈ। ਤੇ ਇਸ ਨੂੰ ਜਦੋਂ ਆਪਾਂ ਕੋਈ ਸੂਈ ਨਾਲ ਤਿਆਰ ਕਰਦੇ ਆ ਤੇ ਇਸ ਵਿੱਚ ਜਿਹੜੀਆਂ ਮੋਰੀਆਂ ਹੋ ਜਾਂਦੀਆਂ, ਜਿੱਦਾਂ ਇਸ design ਤੇ ਦਿਖ ਰਹੀਆਂ ਆ। ਤੇ ਫਿਰ ਆਪਾਂ ਜਿਸ ਬੰਨੋਂ ਮੋਰੀਆਂ ਕੀਤੀਆਂ ਆ, ਠੀਕ ਹੈ, ਇਧਰੋਂ ਖੁਰਦਰਾ ਬੰਨਾ ਹੋ ਗਿਆ, ਇਧਰੋਂ ਸੌਫਟ ਹੋ ਗਿਆ, ਜਿਸ ਬੰਨੋਂ ਮੋਰੀਆਂ ਕੀਤੀਆਂ ਆ ਉਸ ਬੰਨੋਂ ਆਪਾਂ ਛਾਪਣਾ ਆ ਵੀ ਕਿਸੇ ਵੀ ਕੱਪੜੇ ਤੇ ਰੱਖ ਕੇ। ਮੰਨ ਲਓ ਆਪਾਂ ਇਸ ਤਰ੍ਹਾਂ ਕੱਪੜੇ ਦੇ ਉੱਤੇ ਰੱਖ ਲਿਆ, ਉਸ ਤੋਂ ਬਾਅਦ ਆਪਾਂ ਜਾਂ ਤਾਂ ਮਿੱਟੀ ਦੇ ਤੇਲ ਦੇ ਵਿੱਚ ਥੋੜਾ ਜਿਹਾ ਨੀਲ ਪਾ ਕੇ ਕੋਟਨ ਲੈ ਕੇ ਕੋਟਨ ਨੂੰ ਨਿਚੋੜ ਲੈਣਾ ਆ ਤੇ ਫਿਰ ਇਸ ਕੱਪੜੇ ਦੇ ਉੱਤੇ ਰੱਖ ਕੇ, ਕਿਸੇ ਵੀ ਕੱਪੜੇ ਦੇ ਉੱਤੇ ਰੱਖ ਕੇ ਜਿਸ ਤੇ ਆਪਾਂ ਇਹਨੂੰ ਛਾਪਣਾ ਆ, ਤੇ ਫਿਰ ਉਸ ਤੇ ਦੂਸਰਾ ਇਹ ਚੀਜ਼ ਇਹ ਆ ਵੀ ਜਦੋਂ ਆਪਾਂ ਛਾਪਣਾ, ਇਹ ਆਪਣਾ design ਜਿਹੜਾ ਬਿਲਕੁਲ ਇਸ ਤਰ੍ਹਾਂ ਹੋਣਾ ਚਾਹੀਦਾ, ਕੱਸਿਆ ਹੋਣਾ ਚਾਹੀਦਾ, ਵੀ ਹਿੱਲਣਾ ਨਹੀਂ ਚਾਹੀਦਾ ਗਾ, ਕਿਉਂਕਿ ਜੇ ਬਿਲਕੁਲ ਵੀ ਹਿੱਲ ਗਿਆ ਤੇ ਫਿਰ design ਜਿਹੜਾ ਪ੍ਰੋਪਰ ਨਹੀਂ ਆਉਂਦਾ ਗਾ। ਇਸ ਕਰਕੇ ਇਸ ਤੇ ਜਾਂ ਤਾਂ ਸਾਈਡਾਂ ਤੇ ਕੋਈ ਭਾਰ ਰੱਖ ਲਵੇ ਜਿਸ ਨਾਲ ਬਿਲਕੁਲ ਹਿੱਲੇ ਨਾ, ਜਾਂ ਕਿਸੇ ਹੋਰ ਦੀ ਹੈਲਪ ਲੈ ਲਵੇ ਵੀ ਫੜ ਲਵੇ। ਫਿਰ ਉਸ ਤੋਂ ਬਾਅਦ ਜੀ ਜਿਹੜਾ ਮਿੱਟੀ ਦੇ ਤੇਲ ਵਿੱਚ ਨੀਲ ਪਾਇਆ, ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਕੋਟਨ ਲੈ ਕੇ ਕੋਟਨ ਨੂੰ ਉਸ ਵਿੱਚ ਭੇਂ ਕੇ ਨਿਚੋੜ ਲੈਣਾ ਆ। ਨਿਚੋੜ ਕੇ ਵੀ ਜ਼ਿਆਦਾ ਵੀ ਨਹੀਂ ਨਿਚੋੜਨਾ ਤੇ ਬਿਲਕੁਲ ਘੱਟ ਵੀ ਨਹੀਂ ਨਿਚੋੜਨਾ, ਜ਼ਿਆਦਾ ਵੀ ਨਹੀਂ ਨਿਚੋੜਨਾ, ਇੰਨਾ ਕੁ ਹੋਵੇ ਜਿਹੜਾ ਵੀ ਨੀਲ ਆਪਣੇ ਜਿਸ ਕੱਪੜੇ ਤੇ ਆਪਾਂ design ਛਾਪਣਾ ਚਾਹੁੰਦੇ ਹਾਂ ਪਹੁੰਚ ਜਾਵੇ। ਉਸ ਤੋਂ ਬਾਅਦ ਜੀ ਉਹ ਕੋਟਨ ਜਿਹੜਾ ਆ ਉਹ ਇਸ ਤੇ ਇਸ ਤਰ੍ਹਾਂ ਪ੍ਰੈਸ ਕਰਨਾ ਆ, ਠੀਕ ਹੈ। ਤਿੰਨ ਚਾਰ ਵਾਰੀ ਪ੍ਰੈਸ ਕਰ ਲੈਣਾ, ਬਸ ਧਿਆਨ ਰੱਖਣਾ ਵੀ ਇਹ ਬਟਰ ਪੇਪਰ ਹਿੱਲਣਾ ਨਹੀਂ ਚਾਹੀਦਾ ਗਾ। ਤੇ ਜਦੋਂ ਤਿੰਨ ਚਾਰ ਵਾਰੀ ਆਪਾਂ ਉਹਨੂੰ ਪ੍ਰੈਸ ਕਰ ਲਾਂਗੇ ਤਾਂ ਫਿਰ ਉਸ ਤੋਂ ਬਾਅਦ design ਜਿਹੜਾ ਆ ਉਹ ਆਪਣੇ ਕੱਪੜੇ ਤੇ ਛਪ ਜਾਂਦਾ ਆ। ਤੇ ਜੇ ਤੁਹਾਡੇ ਕੋਲ ਬਟਰ ਪੇਪਰ ਹੈ ਨਹੀਂ ਤਾਂ ਇਸ ਵਾਸਤੇ ਆਪਣੇ ਕੋਲ ਆਪਸ਼ਨ ਹੈਗਾ ਆ ਇੱਕ। ਇਹ ਦੋ ਤਿੰਨ design ਮੈਂ ਤਿਆਰ ਕੀਤੇ ਹੋਏ ਆ, ਤੁਹਾਨੂੰ ਦਿਖਾਉਣੀ ਆ। ਨਾਲੇ ਇਹ ਵਾਲਾ design ਜਿਹੜੇ ਆ ਬਟਰ ਪੇਪਰ ਦਾ ਫਟ ਵੀ ਜਾਂਦਾ ਤੇ ਇਹ ਫਟਦਾ ਨਹੀਂਗਾ। ਕਈ ਵਾਰ ਆਪਣੇ ਘਰੇ ਹੁੰਦੇ ਆ ਜਿਹੜੇ ਥੋੜ੍ਹੇ ਜਿਹੇ ਹਾਰਡ ਲਿਫਾਫੇ ਹੁੰਦੇ ਨਾ, ਥੋੜ੍ਹੇ ਜਿਹੇ ਮਜ਼ਬੂਤ ਲਿਫਾਫੇ ਹੁੰਦੇ ਆ, ਤੇ ਉਹ ਲਿਫਾਫਿਆਂ ਦੇ ਉੱਤੋਂ ਜਿਹਦਾ ਜਾਂ ਲੈਮੀਨੇਸ਼ਨ ਪੇਪਰ ਹੁੰਦਾ ਨਾ, ਉਹ ਵੀ ਥੋੜ੍ਹਾ ਹਾਰਡ ਹੁੰਦਾ ਆ, ਤੇ ਉਸ ਦੇ ਉੱਤੇ ਵੀ ਆਪਾਂ ਸੇਮ ਉਸੇ ਤਰ੍ਹਾਂ design ਤਿਆਰ ਕਰ ਸਕਦੇ ਆ। ਸੂਈ ਦੀ ਨੋਕ ਨਾਲ ਇਸ ਨੂੰ ਮੋਰੀਆਂ ਕਰ ਲੈਣੀਆਂ ਆ, ਫਿਰ ਉਸੇ ਤਰੀਕੇ ਨਾਲ ਆਪਾਂ ਮਿੱਟੀ ਦੇ ਤੇਲ ਵਿੱਚ ਨੀਲ ਪਾ ਕੇ ਤੇ ਕਰ ਸਕਦੇ ਆ। ਜੇ ਮੰਨ ਲਓ ਆਪਣੇ ਕੋਲ ਮਿੱਟੀ ਦਾ ਤੇਲ ਹੈ ਨਹੀਂ ਤਾਂ ਆਪਾਂ ਪਾਣੀ ਦੇ ਵਿੱਚ ਵੀ ਯੂਜ਼ ਕਰ ਸਕਦੇ ਆ। ਵੈਸੇ ਜੋ ਆਪਾਂ ਮਿੱਟੀ ਦੇ ਤੇਲ ਨਾਲ ਯੂਜ਼ ਕਰਦੇ ਹਾਂ, ਬਾਅਦ ਚ ਮਿੱਟੀ ਦਾ ਤੇਲ ਜਿਹੜਾ ਹੈ ਧੋਤੇ ਤੋਂ ਬਾਅਦ ਉਹਦੀ ਸਮੈਲ ਉੱਡ ਜਾਂਦੀ ਹੈ, ਧੁੱਪੇ ਰੱਖਣ ਤੋਂ ਵੀ ਬਾਅਦ ਉੱਡ ਜਾਂਦੀ ਹੈ। ਤੇ ਇਹ ਤਿੰਨ ਚਾਰ design ਆ ਜਿਹੜੇ ਇਸ ਸਾਈਡ ਤੋਂ ਦਿਖਣਗੇ ਤੁਹਾਨੂੰ, ਇਹ ਮੈਂ ਤਿਆਰ ਕੀਤੇ ਹੋਏ ਆ ਇਹ ਪੇਪਰ ਤੇ, ਸੌਰੀ ਲਿਫਾਫੇ ਤੇ ਜੇ ਤਿਆਰ ਕੀਤੇ ਹੋਏ, ਜਿਹੜਾ ਥੋੜਾ ਹਾਰਡ ਹੁੰਦਾ ਨਾ ਉਹ ਵਾਲਾ। ਇਹ ਦੇਖੋ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਪਏ ਆ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਟਰ ਪੇਪਰ ਤਾਂ ਫਿਰ ਵੀ ਚਲੋ ਬਾਹਲਾ ਟਾਈਮ ਪੁਰਾਣਾ ਹੋ ਜਾਵੇ ਤਾਂ ਖਰਾਬ ਹੋਣ ਦਾ ਡਰ ਰਹਿੰਦਾ, ਇਹ ਵੀ ਉਸੇ ਪਿਆ, ਨਾ ਇਹ ਫਟੇ ਨਾ ਖਰਾਬ ਹੋਵੇ। ਇਸ ਤਰੀਕੇ ਨਾਲ ਇਹ ਸਾਰੇ ਜਿਹੜੇ ਆ ਪਿਲੋ ਕਵਰ ਤੇ ਜਾਂ ਬੈੱਡ ਸ਼ੀਟਸ ਤੇ। ਤੇ ਆਹ ਵਾਲਾ ਦੇਖੋ, ਆਹ ਵਾਲਾ design ਹੈਗਾ ਆ, ਇਹ ਸਿੰਧੀ ਕਢਾਈ ਵਾਸਤੇ ਵੀ ਕਰਦੇ ਹੁੰਦੇ ਸੀ ਇਸ design ਦਾ ਯੂਜ਼। ਇਹ ਵੀ ਉਸੇ ਲਿਫਾਫੇ ਵਾਲੇ ਕਵਰ ਤੇ ਕੀਤਾ ਹੋਇਆ, ਬਣਾਇਆ ਹੋਇਆ ਹੈ। ਇਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਪਏ ਆ, ਬਿਲਕੁਲ ਖਰਾਬ ਨਹੀਂ ਹੋਏਗੇ। ਇਹ ਥੋੜ੍ਹਾ ਜਿਹਾ ਵੱਡਾ ਹੈ, ਇਸ ਤੇ ਮੈਂ ਦੋ ਤਿੰਨ design ਬਣਾਏ ਹੋਏ ਆ, ਦੋ ਬਣਾਏ ਹੋਏ ਆ। ਇੱਕ ਆਹ ਵਾਲਾ ਫੁੱਲ ਹੈ, ਇਸ ਤਰੀਕੇ ਨਾਲ ਬਣਾਈ ਹੋਈ ਆ। ਇਹ ਵਾਲਾ ਹੈਗਾ ਹਾਰਡ ਵਾਲਾ ਹੈ ਨਾ, ਜਿਹੜਾ ਖੁਰਦਰਾ ਜਿਹਾ, ਆਹ ਵਾਲਾ ਹੈਗਾ ਪਲੇਨ ਵਸ ਪਾਸਾ। ਤੇ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਜੇ ਤੁਹਾਡੇ ਕੋਲ ਬਟਰ ਪੇਪਰ ਹੈ ਨਹੀਂ ਤੇ ਤੁਸੀਂ ਇਦਾਂ ਲਿਫਾਫੇ ਤੇ ਵੀ ਬਣਾ ਸਕਦੇ ਆ। ਜਿਹੜਾ ਤੁਹਾਡਾ ਲੈਮੀਨੇਸ਼ਨ ਵਾਲਾ ਪੇਪਰ ਹੁੰਦਾ ਆ ਜਾਂ ਕੋਈ ਹਾਰਡ ਲਿਫਾਫਾ ਹੁੰਦਾ ਆ, ਇਸ ਤਰ੍ਹਾਂ ਯੂਜ਼ ਕਰ ਸਕਦੇ ਆ। ਇਸ ਇਸ ਤਰੀਕੇ ਨਾਲ ਇਹ ਆ ਵੀ ਜਦੋਂ ਆਪਾਂ ਇੱਕ design ਦੂਸਰੀ ਸਾਈਡ ਤੇ ਵੀ ਪਾਉਂਦੇ ਆ, ਜਿੱਦਾਂ ਕਿ ਆਪਾਂ ਘੇਰੇ ਤੇ ਪਾ ਰਹੇ ਆ, ਚਾਕਾਂ ਤੇ ਪਾ ਰਹੇ ਆ, ਫਿਰ ਉਹ ਕੀ ਹੁੰਦਾ ਆ, ਸੇਮ ਹੀ ਪੈਂਦਾ ਆ। ਜੇ ਵੈਸੇ ਆਪਾਂ design ਸਕੈਚ ਨਾਲ ਜਾਂ ਪੈਨਸਲ ਨਾਲ ਪਾਉਂਦੇ ਆ ਸੇਮ design, ਤਾਂ ਉਹ ਖਰਾਬ ਹੋ ਜਾਂਦਾ ਥੋੜ੍ਹਾ ਜਿਹਾ ਨਾ, ਉੱਚਾ ਨੀਵਾਂ ਵੀ ਹੋ ਜਾਂਦਾ ਆ। ਤੇ ਇਸ ਤਰੀਕੇ ਨਾਲ ਬਾਕੀ ਆਪਾਂ ਇਹ ਆ ਵੀ ਜਦੋਂ ਵੀ ਕੱਪੜੇ ਤੇ ਛਾਪਣਾ ਆ ਆਪਾਂ, ਉਦੋਂ ਇਹ ਧਿਆਨ ਰੱਖਣਾ ਆ ਵੀ ਨਿਸ਼ਾਨ ਲਗਾ ਲੈਣੇ ਆ। ਜਿੱਦਾਂ ਮੰਨ ਲਓ ਆਹ ਘੇਰੇ ਦਾ ਹੈਗਾ, ਘੇਰੇ ਤੇ ਆਪਾਂ ਦੋ ਫੁੱਲ ਛਾਪਣੇ ਆ ਤੇ ਘੇਰੇ ਦੇ ਤੇ ਇਧਰੋਂ ਸਾਈਡਾਂ ਤੇ ਚਾਕਾਂ ਦਾ ਨਿਸ਼ਾਨ, ਥੱਲੋਂ ਤਰਪਾਈ ਤੇ ਕਿੰਨਾ ਤਰਪਾਈ ਕਰਨੀ ਆ ਆਪਾਂ ਜਾਂ ਸੀਨ ਲਾਉਣੀ ਆ, ਉਨੀ ਜਗ੍ਹਾ ਛੱਡਣੀ ਆ। ਕਿਸ ਸਾਈਡ ਤੇ ਆਪਾਂ ਫੁੱਲ ਬਣਾਉਣੇ ਆ, ਉਹ ਸਾਈਡ ਕੋਰਨਰ ਤੇ ਬਣਾਉਣੇ ਆ, ਤਾਂ ਉੱਥੇ ਆਪਾਂ ਪ੍ਰੋਪਰ ਨਿਸ਼ਾਨ ਲਾ ਲੈਣਾ ਆ। ਵੀ ਜਿੱਦਾਂ ਹੁਣ ਆਹ ਵਾਲਾ ਫੁੱਲ ਹੈ, ਆਪਾਂ ਨੂੰ ਜਿਵੇਂ ਕਿ ਇਸ ਤਰੀਕੇ ਨਾਲ, ਇਹ ਤਾਂ ਦੋ ਵਾਲੇ ਫੁੱਲ ਹੈ ਹਨਾ, ਜਿੱਦਾਂ ਕਿ ਆ ਇੰਨੀ ਜਗ੍ਹਾ ਘੇਰ ਰਿਹਾ ਤੇ ਆਪਾਂ ਨੂੰ ਉੱਥੇ ਪ੍ਰੋਪਰ ਨਿਸ਼ਾਨ ਲਾ ਲੈਣਾ ਵੀ ਆਪਾਂ ਇਹਨੂੰ ਮਿਣ ਕੇ ਤੇ ਕੱਪੜੇ ਤੇ ਵੀ ਮਿਣ ਕੇ ਉਨਾ ਹੀ ਨਿਸ਼ਾਨ ਲਾ ਲੈਣਾ ਵੀ ਇੰਨੀ ਕੁ ਜਗ੍ਹਾ 'ਚ ਆਪਣਾ ਫੁੱਲ ਪ੍ਰਿੰਟ ਹੋ ਜਾਊਗਾ, ਤੇ ਦੂਜੀ ਸਾਈਡ ਤੇ ਵੀ ਇਸ ਤਰ੍ਹਾਂ ਹੀ ਲਾ ਲੈਣਾ। ਫਿਰ ਆਪਣਾ design ਬਿਲਕੁਲ ਵੀ ਇੱਕ ਦੂਜੇ ਨਾਲੋਂ ਫਰਕ ਨਹੀਂ ਪੈਂਦਾ, ਸੇਮ ਬਣਦੇ design. ਇਸ ਤਰੀਕੇ ਨਾਲ ਤੁਸੀਂ ਜਿਹੜੇ design ਹੈ ਕਿਸੇ ਵੀ ਕੱਪੜੇ ਤੇ ਬਣਾ ਕੇ ਦੇਖ ਸਕਦੇ ਹੋ, ਸੇਮ ਬਣ ਜਾਣਗੇ। ਹੋ ਸਕਦਾ ਵੀ ਤੁਹਾਡੀ ਪ੍ਰੋਬਲਮ ਸੋਲਵ ਹੋ ਜੂਗੀ। ਤੇ ਹੁਣ ਮੈਂ ਇਸ ਤਰ੍ਹਾਂ ਵੀ ਪੇਂਟ ਕਰ ਚੁੱਕੀ ਹਾਂ, ਇਸ ਕਰਕੇ ਮੈਂ ਕੁਝ ਵੀ ਕਰਨਾ ਨਹੀਂ, ਨਹੀਂ ਤੇ ਮੈਂ ਤੁਹਾਨੂੰ ਛਾਪ ਕੇ ਤੇ ਸਾਰੇ design ਦਿਖਾ ਦਿੰਦੀ ਵੀ ਕਿਸ ਤਰੀਕੇ ਨਾਲ ਸੇਮ ਛਪਦੀ ਹੈ। ਤੇ ਇਹ ਆਪਾਂ ਸਾਰੇ design ਜਿਹੜੇ ਬਣਾ ਰੱਖੇ ਆ, ਇਸ ਤਰ੍ਹਾਂ ਹੀ ਛਾਪ ਲੈਂਦੇ ਹੁੰਦੇ ਆ ਜੀ। ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜਾ ਟਾਈਮ ਬਾਅਦ ਜੀ। ਤੇ ਇਹ ਵਾਲੀ ਪ੍ਰੋਬਲਮ ਹੋ ਸਕਦੀ ਤੁਹਾਨੂੰ ਤੁਹਾਡੀ ਸੋਲਵ ਹੋ ਗਈ ਹੋਵੇ। ਸੌਰੀ ਵੀ ਅੱਜ ਮੈਂ ਥੋੜਾ ਜਿਹਾ ਲੇਟ ਰਿਪਲਾਈ ਕੀਤਾ, ਕਾਫੀ ਦਿਨ ਹੋ ਗਏ ਆਪਣੇ ਉਸ ਭੈਣ ਦੇ ਕਮੈਂਟ ਆਏ ਨੂੰ। ਤੇ thank you ਜੀ ਤੁਹਾਡਾ ਜੋ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਪੁੱਛਿਆ ਜੀ, ਤੇ ਜਿਨ੍ਹਾਂ ਨੇ ਆਪਣੇ ਪੇਂਟਿੰਗਸ ਨੂੰ ਪਸੰਦ ਕੀਤਾ, thank you ਜੀ ਤੁਹਾਡਾ, ਬਹੁਤ ਵਧੀਆ ਲੱਗਿਆ ਜੀ। ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜਾ ਟਾਈਮ ਬਾਅਦ। ਜਿਹੜੇ ਪਲਾਂਟਸ ਆਪਾਂ ਲਾਏ ਸੀ ਉਹ ਵਧੀਆ ਹੋ ਗਏ ਆ। ਇਹ ਦੇਖੋ, ਇਹ ਵੀ ਵਧੀਆ ਫੈਲ ਗਿਆ। ਬਸ ਪਾਣੀ ਜਿਹੜਾ ਆ ਉਹ ਥੋੜਾ ਪਾਉਂਦੇ ਹੁੰਦੇ, ਦੋ ਤਿੰਨਾਂ ਦਿਨਾਂ ਬਾਅਦ ਪਾਉਣੀ ਹੁੰਦੀ ਆ, ਕਿਉਂਕਿ ਇਹਨਾਂ ਦੀ ਮਿੱਟੀ ਦੇ ਵਿੱਚੋਂ ਗਿੱਲੀ ਜਿਹੀ ਹੁੰਦੀ, ਬਸ ਉੱਪਰੋਂ ਜਿਹੜੇ ਇਹ ਸੁੱਕ ਜਿਹੀ ਜਾਂਦੀ ਮਿੱਟੀ, ਡਰਾਈ ਜਿਹੀ ਹੋ ਜਾਂਦੀ ਹੈ। ਇੱਧਰ ਇਹ ਪੱਥਰ ਚੱਟ ਦਾ ਤੇ ਜਵੈਣ ਦਾ ਦੇਖੋ ਕਿੰਨੇ ਸੋਹਣੇ ਚੌੜੇ ਚੌੜੇ ਪੱਤੇ ਹੋ ਗਏ ਇਹਦੇ ਵਿੱਚ, ਘਾਹ ਹੋ ਗਿਆ ਸੀ। ਤੇ ਇਹ ਜਾਮਣੀ ਫੁੱਲਾਂ ਵਾਲਾ ਇਹ ਵੀ ਵਧੀਆ ਹੋ ਗਿਆ, ਇਸ 'ਚ ਇੰਨਾ ਵੱਧ ਗਿਆ।
ਕਿੰਨੀਆਂ ਮੋਟੀਆਂ ਮੋਟੀਆਂ ਨਿਕਲਦੀਆਂ ਭਿੰਡੀਆਂ ਨਾ। ਬੜੀਆਂ ਭਿੰਡੀਆਂ ਖਵਾਈਆਂ ਸਾਨੂੰ ਇਸ ਮਿੱਟੀ ਨੇ।
ਇੱਕ ਜੜ੍ਹਾਂ ਏਡੀਆਂ ਏਡੀਆਂ ਹੋ ਗਈਆਂ।
ਜੜ੍ਹਾਂ ਏਡੀਆਂ ਏਡੀਆਂ।
ਵਾਧੂ ਇੰਨੀ ਤਾਂ।
Hasrat.
ਪੂਰਾ ਦੱਸੋ, ਮੇਰਾ ਨਾਮ ਕਿਸ ਤਰ੍ਹਾਂ ਸਕੂਲ 'ਚ ਕਿੱਦਾਂ ਬੋਲਦੇ ਨੇ? My name is
My name is Hasrat.
Hasrat Kaur, ਹੈ ਨਾ? ਤੁਸੀਂ ਵੀ ਦੱਸੋ।
My name is Hirjavi.
Hirdevi, very good, nice student ਹੈ, ਬਹੁਤ ਵਧੀਆ ਹੈ, ਵੈਰੀ ਗੁੱਡ। ਬਣਾਓ।
Ma'am.
Done, very good. ਹੁਣ ਆਹ ਵਾਲਾ ਕਰਨਾ। ਗ
Go ਗਮਲਾ।
ਗਮਲਾ। ਕਿਹੜੇ ਕਲਰ ਦੀ ਬਣੀ ਆ?
Papa.
Purple colour ਦੀ, ਪਰਪਲ ਕਲਰ ਦੀ। ਤੁਹਾਡੇ ਕਲਰ 'ਚ ਗ੍ਰੇ ਕਲਰ ਹੀ ਹੈ ਨਹੀਂ ਸੀਗਾ ਨਾ?
Cat.
Grey colour ਬੇਟਾ, ਗ੍ਰੇ ਕਲਰ, ਗ੍ਰੇ ਕਲਰ। ਇੱਕ ਮਿੰਟ, ਆਹ ਵਾਲਾ ਕਰਨਾ ਫਿਸ਼। ਹਾਂ, ਫਿਰ ਰੈੱਡ ਕਲਰ ਕਰਾਂਗੇ ਇਹਦੀ ਆਈਜ਼ ਦੇ ਵਿੱਚ। ਛੋਟੇ ਛੋਟੇ ਬੱਚਿਆਂ ਨੇ ਤੁਹਾਨੂੰ ਇੰਟਰੋਡਕਸ਼ਨ ਦਿੱਤਾ, ਹੁਣ ਕਰ ਰਹੇ ਆ ਕਲਰ। ਫਿਸ਼ ਦਿਖਾਓ ਇਹਨਾਂ ਦੀ, ਫਿਸ਼ ਬਣਾ ਰਹੇ ਆ। ਹੈਂਡ ਸਾਈਡ ਕਰੀ ਬੇਟਾ, ਕਲਰ ਕਰ ਰਹੇ ਫਿਸ਼। ਹੁਣ ਗ੍ਰੇ ਆਹ ਕਲਰ ਕਰ ਰਹੇ। ਆਪਣੇ ਕੋਲ ਪ੍ਰੋਪਰ ਗ੍ਰੇ ਤਾਂ ਹੈ ਨਹੀਂਗਾ। ਇਸ ਤਰ੍ਹਾਂ ਕਰੀਦਾ ਬੇਟਾ, ਦੇਖੋ ਇੱਧਰ, ਇਸ ਤਰ੍ਹਾਂ ਪਹਿਲਾਂ ਲਾਈਨ ਦੇ ਨਾਲ ਨਾਲ ਕਰੀਦਾ ਇਹਦਾ ਆਊਟਲਾਈਨ, ਠੀਕ ਹੈ? ਇਸ ਤਰ੍ਹਾਂ ਇਸ ਤਰ੍ਹਾਂ ਕਰੋਗੇ ਨਾ, ਫਿਰ ਐਵੇਂ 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 ਇਸ ਤਰ੍ਹਾਂ ਜਾਈ ਜਾਣਾ, ਫੇਰ ਵਧੀਆ ਕਲਰ ਹੋਊਗਾ।
Ma'am.
ਕਰੋ, ਨਾਲ ਨਾਲ ਕਰਨਾ ਪਹਿਲਾਂ। ਹਾਂਜੀ, ਤੁਸੀਂ ਡਨ? ਆ ਬੇਟਾ, ਡਾਟ ਲਾਈਨ ਤੋਂ ਨੀਚੇ ਚਲਾ ਗਿਆ ਉਹਦਾ ਕਰੀ ਇਰੇਜ਼ਰ ਦੋ। ਆ ਤੋਂ ਲਾਈਨ ਤੋਂ ਨੀਚੇ ਜਾਣਾ। ਆ ਮੈਂ ਰੈੱਡ ਲਾਈਨ ਲਾ ਕੇ ਬੰਨੇ, ਇਹ ਤੋਂ ਨੀਚੇ ਨਹੀਂ ਜਾਣ ਦੇਣਾ, ਠੀਕ ਹੈ? ਇਸ ਦੇ ਉੱਪਰ ਉੱਪਰ ਬਣਾਉਣਾ। ਆ ਥੋੜੀ ਜਿਹੀ ਲਾਈਨ ਛੋਟੀ ਖਿੱਚਿਆ ਕਰ ਇਸ ਤਰ੍ਹਾਂ। Very good, Very good Hardevi. ਆ ਵੀ ਛੋਟਾ ਬਣਾਓ, ਆ ਵੀ ਵੱਡਾ ਬਣਾਤਾ। ਇਸ ਤੇ ਇੱਕ ਆ ਰੈੱਡ ਲਾਈਨ ਹੈ ਨਾ, ਰੈੱਡ ਲਾਈਨ ਤੋਂ ਥੱਲੇ ਨਹੀਂ ਜਾਣਾ। ਯੈਸ, ਇਸ ਤਰ੍ਹਾਂ यहाँ ਬਣਾਓ। ਆ ਰੈੱਡ ਲਾਈਨ ਲਾ ਕੇ ਦਿੱਤੀ ਹੈ ਨਾ, ਇਸ ਲਾਈਨ ਤੱਕ। ਡ ਡਮਰੂ। Very good, nice. ਹੁਣ ਆਹ ਵਾਲਾ ਵੀ ਸਹੀ ਕਰਨਾ, ਠੀਕ ਹੈ? ਫਿਰ ਮੈਮ ਨਾ ਰੋਂਗ ਕਰ ਦੂਗੀ ਜੇ ਤੁਸੀਂ ਲਾਈਨ ਤੋਂ ਥੱਲੇ ਜਾਂਦੇ ਆ ਨਾ। ਇਹ ਲਾਈਨ ਦੇ ਵਿੱਚ ਵਿੱਚ ਲਿਖਣਾ ਹੁੰਦਾ। ਲਓ, ਹੁਣ ਠੇਲਾ ਸਹੀ ਬਣਾਓ। Very good. ਆ ਬਾਹਰ ਨਹੀਂ ਕੱਢਣਾ ਹੁੰਦਾ, ਠੀਕ ਹੈ? ਰੰਗ ਵਿੱਚ ਵਿੱਚ ਕਰਨਾ ਹੁੰਦਾ। ਹਾਂ, ਹੁਣ ਸੋਹਣੀ ਬਣ ਗਈ। ਦੇ ਵੀਰ ਦੀ ਫਿਸ਼ ਬਹੁਤ ਸੋਹਣੀ ਬਣ ਗਈ, ਗ੍ਰੇ ਕਲਰ ਦੀ ਨਾ।
ਉਹ ਵੀ ਗਰੇ।
ਉਹ ਵੀ ਗ੍ਰੇ।
ਮੈਂ ਤਾਂ।
ਜਦੋਂ ਮੈਂ ਡਾਊਨ ਕਹਿਣਾ ਉਦੋਂ ਤੁਸੀਂ ਬੈਠਣਾ ਆ, ਠੀਕ ਹੈ? ਜਦੋਂ ਅਪ ਕਹਿਣਾ ਉਦੋਂ ਤੁਸੀਂ ਖੜੇ ਹੋ ਜਾਣਾ, ਠੀਕ ਹੈ? ਚਲੋ, down, up, down, up, up. ਬੜੇ ਸ਼ੈਤਾਨ ਹੈ, ਪਤਾ ਤੁਹਾਨੂੰ ਸਾਰਾ ਹੈ। Down, very good. Up, down, down. ਹਿਰਦੇ ਵੀਰ ਖੜਾ ਹੋਣ ਲੱਗਿਆ ਸੀਗਾ। Up, down, up, down, up, down. ਹੁਣ ਥਕਾਵਟ ਉਤਰ ਗਈ, ਠੀਕ ਹੈ? ਕਰੀਏ ਵਰਕ ਸਟਾਰਟ ਹੁਣ, ਠੀਕ ਹੈ।
ਸਾਰੀਆਂ ਭਿੰਡੀਆਂ ਜਿਹੜੀਆਂ ਸੀ ਉਹ ਪੱਟਤੀਆਂ ਤੇ ਹੁਣ ਰਾਜਵਿੰਦਰ ਨੇ ਗੋਡੀ ਕਰਤੀ ਹੈ। ਚੰਗੀ ਤਰ੍ਹਾਂ ਗੁਡਾਈ ਕਰਕੇ ਜਗ੍ਹਾ ਵਧੀਆ ਬਣਾਤੀ ਆ, ਤਾਂ ਕਿ ਹੁਣ ਆਪਾਂ ਸਬਜ਼ੀਆਂ ਜਿਹੜੀਆਂ ਸਰਦੀਆਂ ਵਾਲੀਆਂ ਇੱਥੇ ਬੀਜ ਸਕੀਏ। ਦੋ ਤਿੰਨ ਦਿਨ ਹੁਣ ਇਸ ਮਿੱਟੀ ਨੂੰ ਸੈੱਟ ਹੋਣ ਵਾਸਤੇ ਛੱਡ ਦਾਂਗੇ, ਉਸ ਤੋਂ ਬਾਅਦ ਸਰਦੀ ਵਾਲੀਆਂ ਸਬਜ਼ੀਆਂ ਬੀਜਾਂਗੇ ਜੀ। ਤੇ ਇਸ ਦੇ ਨਾਲ ਹੀ ਅੱਜ ਵਾਲੇ ਵਲੋਗ the and ਕਰ ਲੱਗੇ ਹਾਂ। ਵਲੋਗ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।